ਇਹ ਉਹ ਆ ਗਿਆ ਖਾਲੇ ਦੇ। ਇਹ ਉਹ ਆ। ਮੈਂ ਤੈਨੂੰ ਆਖਿਆ ਤਾਜ਼ੀਆਂ ਪੈੜਾਂ ਸਾਲੇ ਦੀਆਂ ਜਮਾਂ।
ਉਧਰ ਵੜ ਗਿਆ।
ਹੈਂ?
ਉਧਰ ਥੱਲੇ ਵੜ ਗਿਆ ਨਾ।
ਹੂੰ।
ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜੋ ਤੁਸੀਂ ਅੱਜ ਜਾਨਵਰ ਦੇਖਿਆ ਦੋਸਤੋ, ਇਹ ਏਰੀਏ ਦੇ ਵਿੱਚ ਚੀਤਾ ਆਇਆ ਫਿਰਦਾ ਜਾਂ ਤੇਂਦੂਆ ਆਇਆ ਫਿਰਦਾ। ਇਹਦੀਆਂ ਕਲੀਅਰ ਵੀਡੀਓ, ਹੋਰ ਵੀ ਫੋਟੋਜ਼ ਹੈ, ਵੀਡੀਓਜ਼ ਨਹੀਂ, ਸੋਰੀ ਦੋਸਤੋ, ਉਹ ਤੁਹਾਡੇ ਮੂਹਰੇ ਸ਼ੇਅਰ ਕਰਾਂਗੇ। ਤੇ ਦੋਸਤੋ, ਪ੍ਰਸ਼ਾਸਨ ਇੰਨਾ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਪਰ ਦੋਸਤੋ ਵੀਡੀਓ ਤੇ ਪ੍ਰਸ਼ਾਸਨ ਇਸ ਤੇ ਦੋਸਤੋ ਐਕਸ਼ਨ ਲਵੇ, ਇਹਨੂੰ ਫੜੇ। ਦੋਸਤੋ, ਇਹ ਦੋਸਤੋ ਬੱਕਰੀਆਂ ਬਹੁਤ ਫ- ਮਾਰ ਚੁੱਕਿਆ ਹੈ। ਤੇ ਦੋਸਤੋ, ਕੋਈ ਬੰਦਾ ਜਾਂ ਜਾਂ ਕਿਸੇ ਇਸ ਦਾ ਸ਼ਿਕਾਰ ਨਾ ਹੋ ਜਾਵੇ ਤੇਂਦੂਏ ਦਾ, ਤੇ ਇਸ ਲਈ ਇਸ ਨੂੰ ਫੜਨ ਲਈ ਪ੍ਰਸ਼ਾਸਨ ਅੱਗੇ ਆਵੇ। ਤੇ ਦੋਸਤੋ, ਉਹ ਇੱਥੇ ਦੇ ਆਪਣੇ ਮੁੱਖ ਮੰਤਰੀ ਸਾਹਿਬ ਜੀ ਨੂੰ ਵੀ ਅਪੀਲ ਹੈ ਤੇ ਪੂਰਬ ਵੀ ਇਸ ਤੇਂਦੂਏ ਨੂੰ ਫੜਨ ਲਈ ਪ੍ਰਸ਼ਾਸਨ ਨੂੰ ਕਿਹਾ ਜਾਵੇ, ਜੋ ਕਿ ਬਣਦਾ ਫੜਨਾ। ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਲੋ ਅੱਜ ਤੋਂ ਸਲੋ ਨਹੀਂ ਹੁੰਦਾ ਕਿ।
ਚੱਲ ਵੀ ਛੱਡ ਦੇ, ਉਹ ਆਉਂਦਾ, ਕਿੱਡੀਆਂ ਕਿੱਡੀਆਂ ਅੱਖਾਂ ਜਗਦੀਆਂ ਉਹਦੀਆਂ।
ਤੇ ਰਾਤ ਨੂੰ ਅੱਖਾਂ ਥੋੜੀ ਜਗਦੀਆਂ ਐਡੀਆਂ।
ਆਹ ਵੇਖ, ਉਹੀ ਹੈ, ਉਹੀ ਹੈ।
ਨਹੀਂ ਯਾਰ, ਉਹ ਚੀਜ਼ ਨਹੀਂ।
ਇਹ ਉਹ ਆ ਗਿਆ ਖਾਲੇ ਦੇ। ਇਹ ਉਹ ਆ।